ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਤੇ ਤੁਹਾਡਾ ਸਵਾਗਤ ਆਪਣੇ ਚੈਨਲ ਮੇਰਾ ਸਫਰ ਗਗਨ ਬਾਵਾ ਦੇ ਵਿੱਚ। ਅੱਜ ਆਪਾਂ ਜੀ ਤੁਹਾਡੇ ਨਾਲ ਇੱਕ ਛੋਟਾ ਜਿਹਾ ਬਲੌਗ ਬਣਾ ਕੇ ਸ਼ੇਅਰ ਕਰਾਂਗੇ ਗੁਰਦੁਆਰਾ ਚੋਹਲਾ ਸਾਹਿਬ ਜੀ ਦਾ। ਤੇ ਸਭ ਤੋਂ ਪਹਿਲਾਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਇਹਦਾ ਇਤਿਹਾਸ ਸ਼ੇਅਰ ਕਰਾਂਗੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣਾ ਜੀ, ਧੰਨਵਾਦ। ਇਹ ਹੈ ਜੀ ਗੁਰਦੁਆਰਾ ਚੋਹਲਾ ਸਾਹਿਬ, ਪਿੰਡ ਕਢਾਣੀ ਕਲਾਂ ਵਿਖੇ, ਜ਼ਿਲ੍ਹਾ ਲੁਧਿਆਣਾ। ਹਾਂਜੀ, ਗੁਰੂ ਘਰ ਦੇ ਵਿੱਚ ਐਂਟਰ ਹੁੰਦਿਆਂ ਨੂੰ ਸਾਹਮਣੇ ਤਾਂ ਲੰਗਰ ਹਾਲ ਆ ਤੇ ਇੱਧਰ ਦਰਬਾਰ ਸਾਹਿਬ ਆ। ਉੱਪਰ ਚੱਲਦੇ ਹੁਣ ਆਪਾਂ ਮੱਥਾ ਟੇਕਣ ਪਹਿਲਾਂ ਤੇ ਫਿਰ ਤੁਹਾਡੇ ਨਾਲ ਇਸ ਦਾ ਇਤਿਹਾਸ ਸ਼ੇਅਰ ਕਰਾਂਗੇ। ਤੇ ਤੁਹਾਨੂੰ ਗੁਰੂ ਮਹਾਰਾਜ ਜੀ ਦਾ ਬਵੰਜਾ ਕਲੀਆਂ ਵਾਲਾ ਜਿਹੜਾ ਚੋਲਾ ਸਾਹਿਬ ਇੱਥੇ ਪਿਆ ਹੈਗਾ, ਉਹ ਵੀ ਦਿਖਾਵਾਂਗੇ। ਸੋ ਜੁੜੇ ਰਹੋ ਐਂਡ ਤੱਕ। ਆ ਜੁੱਤੀ ਆ ਜੀ ਗੁਰੂ ਮਹਾਰਾਜ ਜੀ ਦੀ। ਇਹ ਚੋਲਾ ਜੀ ਬਵੰਜਾ ਕਲੀਆਂ ਵਾਲਾ ਗੁਰੂ ਸਾਹਿਬ ਜੀ ਦਾ। ਇੱਧਰ ਪੰਜ ਪੋਥੀ ਸਾਹਿਬ ਆ। ਇਹ ਪੰਜ ਪੋਥੀ ਸਾਹਿਬ ਆ ਜੀ ਗੁਰੂ ਮਹਾਰਾਜ ਜੀ। ਹਾਂਜੀ ਸੰਗਤੋ, ਆਪਾਂ ਆ ਗਏ ਹਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ, ਤੁਹਾਨੂੰ ਵੀ ਦਰਸ਼ਨ ਕਰਵਾ ਦਿੱਤੇ। ਤੇ ਦੋ ਨਿਸ਼ਾਨ ਸਾਹਿਬ ਆ ਗਏ ਇਸ ਗੁਰਦੁਆਰਾ ਸਾਹਿਬ ਦੇ ਵਿੱਚ।
ਤੁਹਾਨੂੰ ਇੱਥੋਂ ਦਾ ਇਤਿਹਾਸ ਦੱਸਦੇ ਹਾਂ ਜੀ। ਜਿਹੜੇ ਗੁਰੂ ਮਹਾਰਾਜ ਜੀ ਸੀਗੇ, ਇਸ ਜਗ੍ਹਾ ਤੇ ਉਹਨਾਂ ਨੇ ਚਾਲੀ ਪੰਤਾਲੀ ਦਿਨ ਗੁਜ਼ਾਰੇ ਹੈਗੇ। ਤੇ ਜਿਹੜੀਆਂ ਅੰਦਰ ਆਪਾਂ ਤੁਹਾਨੂੰ ਦਿਖਾਇਆ ਬਵੰਜਾ ਕਲੀਆਂ ਵਾਲਾ ਚੋਲਾ ਤੇ ਜੁੱਤੀ ਤੇ ਪੰਜ ਪੋਥੀ ਸਾਹਿਬ ਗੁਰੂ ਮਹਾਰਾਜ ਜੀ ਦੇ, ਤੇ ਇਹ ਕੁਛ ਨਿਸ਼ਾਨੀਆਂ ਉਹਨਾਂ ਦੀਆਂ ਇੱਥੇ ਹੈਗੀਆਂ, ਇਸ ਲਈ ਇਸ ਗੁਰੂ ਘਰ ਦਾ ਨਾਮ ਚੋਲਾ ਸਾਹਿਬ ਰੱਖਿਆ ਗਿਆ ਹੈਗਾ। ਜਿਹੜੇ ਚੋਲਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਇਆ ਜੀ, ਉਹੀ ਚੋਲਾ ਸਾਹਿਬ ਆ ਗਏ। ਜਦੋਂ ਗੁਰੂ ਮਹਾਰਾਜ ਜੀ ਬਵੰਜਾ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਕਰਵਾ ਕੇ ਲੈ ਕੇ ਆਏ ਸੀਗੇ ਪੰਜਾਬ ਵਿੱਚ, ਉਹ ਉਹੀ ਚੋਲਾ ਸਾਹਿਬ ਸੀਗਾ ਜਿਹਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਆ ਜੀ। ਇੱਥੇ ਕੁਝ ਹੋਰ ਨਿਸ਼ਾਨੀਆਂ ਵੀ ਉਸੇ ਤਰ੍ਹਾਂ ਹੀ ਹਨ ਗੁਰੂ ਸਾਹਿਬ ਜੀ ਦੀਆਂ। ਉਹ ਉਹੀ ਪੋਥੀ ਸਾਹਿਬ ਸੀਗੀ ਜਿਹਦੇ ਗੁਰੂ ਹਰਗੋਬਿੰਦ ਜੀ ਨਿਤਨੇਮ ਕਰਿਆ ਕਰਦੇ ਸਨ। ਤੇ ਇੱਧਰਲੀ ਸਾਈਡੋਂ ਆਪਾਂ ਉੱਪਰ ਆਏ ਸੀਗੇ ਤੇ ਮੱਥਾ ਟੇਕ ਕੇ ਜਾਣਾ ਇੱਧਰ ਦੀ ਪੈਂਦਾ ਗਾ। ਤੇ ਜਿਹੜੀਆਂ ਨਿਸ਼ਾਨੀਆਂ ਬਸ ਗੁਰੂ ਸਾਹਿਬ ਜੀ ਯਾਦ ਵਜੋਂ ਰੱਖੀਆਂ ਗਈਆਂ ਗੀਆਂ। ਤੇ ਇੱਥੇ ਚਾਰ ਗੁਰਦੁਆਰੇ ਹੈਗੇ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਇੱਕ ਆਹ ਸ਼ਿਵ ਮੰਦਿਰ ਆ ਬਹੁਤ ਪ੍ਰਾਚੀਨ, ਇਹਦਾ ਬਲੌਗ ਕਦੇ ਫੇਰ ਬਣਾਵਾਂਗੇ ਕਿਉਂਕਿ ਆਪਾਂ ਨੂੰ ਇਹਦਾ ਇਤਿਹਾਸ ਨਹੀਂ ਪਤਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋਗੇ। ਬਾਕੀ ਆਪਣੀ ਵੀਡੀਓ ਨੂੰ ਐਂਡ ਤੱਕ ਦੇਖ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿੱਦਾਂ ਲੱਗੀ ਤੁਹਾਨੂੰ ਆਪਣੀ ਵੀਡੀਓ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਇੰਨੀ ਕੁ ਬੇਨਤੀ ਹੈਗੀ ਸਾਰੀ ਸਾਧ ਸੰਗਤ ਨੂੰ। ਬੱਦਲ ਹੋ ਚੱਲਿਆ ਸੰਗਤੋ, ਹਾਲੇ ਤਿੰਨ ਗੁਰੂ ਘਰ ਦੇ ਦਰਸ਼ਨ ਹੋਰ ਕਰਵਾਉਣੇ ਸਾਨੂੰ ਆਪਾਂ। ਤੇ ਇੱਧਰਲੀ ਸਾਈਡ ਹਵਾ ਵੀ ਚੱਲ ਪਈ। ਹਾਂਜੀ ਸੰਗਤੋ, ਹੁਣ ਆਪਾਂ ਚੱਲਦੇ ਹਾਂ ਅਗਲੇ ਗੁਰੂ ਘਰ। ਅੱਜ ਤਰੀਕ ਹੈਗੀ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਤੇ ਆਪਾਂ ਹੁਣ ਚੱਲਦੇ ਆਂਗੇ। ਇੱਧਰ ਲੰਗਰ ਹਾਲ ਆ ਸੰਗਤੋ।